ਹਾਂਜੀ, ਆਪਾਂ ਅੱਜ ਲੈ ਕੇ ਆਏ ਆ ਫਾਰਮ ਦੇ ਉੱਤੇ ਨਿਊ ਮੈਂਬਰ ਤੇ ਆਪਾਂ ਤੁਹਾਨੂੰ ਦਿਖਾਉਂਦੇ ਆ। ਇਹ ਦੇਖ ਲਓ ਜੀ, ਇਹ ਆਏ ਆ ਆਪਣੇ ਫਾਰਮ ਦੇ ਉੱਤੇ ਨਿਊ ਮੈਂਬਰ। ਇਹ ਹੈਗੇ ਆ ਜੀ ਬੱਤਕਾਂ ਦੇ ਬੱਚੇ। ਇਹਨਾਂ ਤੋਂ ਕੀ ਬਿਜ਼ਨਸ ਕੀਤਾ ਜਾ ਸਕਦਾ ਆ, ਕਿਵੇਂ ਬਿਜ਼ਨਸ ਕੀਤਾ ਜਾ ਸਕਦਾ ਆ, ਕੀ ਫਾਇਦਾ ਆ, ਕੀ ਨਹੀਂ, ਇਸ ਗੱਲ ਦਾ ਤਾਂ ਫਿਲਹਾਲ ਮੈਨੂੰ ਨਹੀਂ ਪਤਾ ਹੈਗਾ। ਪਰ ਕਾਫੀ ਟਾਈਮ ਤੋਂ ਮੇਰੀ ਰੀਝ ਸੀ ਕਿ ਮੇਰੇ ਕੋਲੇ ਜਿਹੜੀਆਂ ਬੱਤਕਾਂ ਨੇ ਉਹ ਵੀ ਹੋਣ। ਇੱਥੇ ਸਾਡੇ ਪਿੰਡ ਕਿਸੇ ਨੇ ਛੱਪੜ ਦੇ ਲਾਗੇ ਰੱਖੀਆਂ ਹੋਈਆਂ ਸੀ ਅਤੇ ਜਦੋਂ ਵੀ ਮੈਂ ਉਹਨਾਂ ਨੂੰ ਦੇਖਣਾ ਤਾਂ ਮੇਰਾ ਮਨ ਕਰਨਾ ਕਿ ਮੇਰੇ ਕੋਲੇ ਵੀ ਹੋਣ। ਅਤੇ ਇਹ ਮੈਨੂੰ ਮੇਰੀ ਸਿਸਟਰ ਵੱਲੋਂ ਗਿਫਟ ਕੀਤੀਆਂ ਗਈਆਂ ਨੇ। ਮੇਰੀ ਸਿਸਟਰ ਨੇ ਮੈਨੂੰ ਗਿਫਟ ਕੀਤੀਆਂ ਨੇ ਮੇਰੇ ਬਰਥਡੇ 'ਤੇ, ਅਤੇ ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਮੇਰੀ ਰੀਝ ਆ ਇਹ ਜਾਨਵਰ ਰੱਖਣੇ ਦੀ। ਅਤੇ ਮੇਰੀ ਮਾਤਾ ਜੀ ਵੀ ਦੇਖ ਰਹੇ ਨੇ, ਉਹਨਾਂ ਨੂੰ ਵੀ ਬੜੀਆਂ ਪਿਆਰੀਆਂ ਲੱਗੀਆਂ ਨੇ। ਬੜੇ ਛੋਟੇ ਛੋਟੇ ਕਿਊਟ ਜਿਹੇ ਨੇ ਉਹ ਹਜੇ, ਅਤੇ ਹੁਣੇ ਆਪਾਂ ਲੈ ਕੇ ਆਏ ਹਾਂ ਹਜੇ ਇਹਨਾਂ ਨੂੰ। ਫਿਲਹਾਲ ਉਹ ਵੀ ਦੇਖ ਰਹੇ ਨੇ ਕਿ ਅਸੀਂ ਕਿੱਥੇ ਆ ਗਏ ਹਾਂ। ਇਹਨਾਂ ਦੇ ਲਈ ਵਧੀਆ ਆਪਾਂ ਸੈਟਅਪ ਆ ਜਿਹੜਾ ਤਿਆਰ ਕਰਾਂਗੇ। ਅਤੇ ਹੁਣ ਫਿਲਹਾਲ ਆਪਾਂ ਇਹਨਾਂ ਨੂੰ ਖੋਲ੍ਹ ਦਿੰਦੇ ਹਾਂ, ਖੋਲ੍ਹ ਕੇ ਦੇਖਦੇ ਹਾਂ ਕਿ ਬਾਕੀ ਜਾਨਵਰਾਂ ਦੇ ਨਾਲ ਕਿਵੇਂ ਇਹ ਰਹਿੰਦੇ ਨੇ, ਕਿਉਂਕਿ ਆਪਣੇ ਕੋਲੇ ਮੁਰਗੀਆਂ ਵੀ ਨੇ। ਅਤੇ ਵੈਸੇ ਜਿਹੜੀਆਂ ਮੇਰੇ ਕੋਲੇ ਮੁਰਗੀਆਂ ਨੇ ਜਾਂ ਮੁਰਗੇ ਨੇ, ਉਹ ਛੋਟੇ ਬੱਚਿਆਂ ਨੂੰ ਕੁਛ ਨਹੀਂ ਕਹਿੰਦੇ ਹੈਗੇ। ਪਹਿਲਾਂ ਵੀ ਜਿਹੜੇ ਕੜਕਨਾਥ ਨੇ ਉਹ ਆਪਾਂ ਇੱਦਾਂ ਹੀ ਛੱਡੇ ਹੋਏ ਨੇ ਉਹਨਾਂ ਦੇ ਨਾਲ ਹੀ, ਅਤੇ ਉਹ ਕੁਛ ਨਹੀਂ ਕਹਿੰਦੇ ਹੈਗੇ। ਤੁਸੀਂ ਦੇਖ ਵੀ ਸਕਦੇ ਆ ਬੈਕ ਸਾਈਡ ਪਰਾਂ ਮੁਰਗੀਆਂ ਦੇ ਨਾਲ ਹੀ ਘੁੰਮਦੇ ਨੇ ਉਹ। ਅਤੇ ਇਹ ਲਓ ਜੀ, ਆਪਾਂ ਬਾਹਰ ਕੱਢ ਲਏ ਪਿੰਜਰੇ ਦੇ ਵਿੱਚੋਂ ਅਤੇ ਹੁਣ ਆਪਾਂ ਇਹਨਾਂ ਨੂੰ ਛੱਡਦੇ ਹਾਂ ਇੱਥੇ ਘੁੰਮ ਲੈਣ, ਠੀਕ ਆ। ਅਤੇ ਆਪਣੇ ਕੋਲੇ ਜਗ੍ਹਾ ਬਥੇਰੀ ਆ। ਬਾਕੀ ਇਹਨਾਂ ਦੇ ਲਈ ਆਪਣੇ ਕੋਲੇ ਚਲਾ ਵੀ ਹੈਗਾ ਆ, ਉਹਦੇ ਵਿੱਚ ਵੀ ਇਹ ਰਹਿ ਸਕਦੀਆਂ ਨੇ, ਕਿਉਂਕਿ ਇਹਨਾਂ ਨੂੰ ਪਾਣੀ ਦੀ ਵੀ ਜ਼ਰੂਰਤ ਹੁੰਦੀ ਆ। ਬਾਕੀ ਜ਼ਿਆਦਾ ਤਾਂ ਨਹੀਂ ਪਤਾ ਮੈਨੂੰ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਅਤੇ ਇਹ ਲਓ ਜੀ, ਇਹ ਇਹਨਾਂ ਦੇ ਕੋਲੇ ਬਰਸੀਨ ਆ ਜਿਹੜਾ ਉਹ ਆ ਗਿਆ ਅਤੇ ਉਹ ਖਾ ਰਹੇ ਨੇ। ਬਹੁਤ ਕਿਊਟ ਨੇ ਵੈਸੇ ਉਹ। ਇਹ ਬਸ ਮੇਰੀ ਰੀਝ ਹੀ ਸੀ ਕਿ ਮੇਰੀ ਰੀਝ ਸੀ ਕਿ ਮੈਂ ਇਹ ਜਿਹੜੇ ਬੱਤਕਾਂ ਨੇ ਇਹ ਰੱਖਣੀਆਂ ਨੇ ਸ਼ੌਂਕ ਦੇ ਲਈ ਬਸ। ਇਹਨਾਂ ਤੋਂ ਕੀ ਬਿਜ਼ਨਸ ਕੀਤਾ ਜਾ ਸਕਦਾ ਕੀ ਨਹੀਂ, ਇਸ ਬਾਰੇ ਤਾਂ ਮੈਨੂੰ ਨਹੀਂ ਨੌਲੇਜ ਹੈਗੀ। ਮੁਰਗੀਆਂ ਬਾਰੇ ਤਾਂ ਚਲੋ ਬਥੇਰਾ ਪਤਾ ਆ। ਇਹ ਵੈਸੇ ਹੀ ਮੈਂ ਸ਼ੌਂਕ ਦੇ ਤੌਰ 'ਤੇ ਰੱਖਿਆ ਆ।
ਤੇ ਮੈਂ ਸੋਚਿਆ ਵੀ ਕਿਉਂ ਨਾ ਆਪਣੇ ਜਿਹੜੇ YouTube member ਨੇ, ਸਬਸਕ੍ਰਾਈਬਰ ਨੇ, ਜਿਹੜੇ ਰੋਜ਼ ਦੇਖਦੇ ਨੇ, ਕਮੈਂਟ ਕਰਕੇ ਹੱਲਾਸ਼ੇਰੀ ਦਿੰਦੇ ਨੇ, ਉਹਨਾਂ ਨੂੰ ਵੀ ਦਿਖਾਇਆ ਜਾਵੇ। ਤੇ ਬਾਹਲੀਆਂ ਹੀ ਕਿਊਟ ਨੇ ਬੱਚੇ, ਕਿਉਂਕਿ ਮੇਰਾ ਪਹਿਲਾਂ ਤੋਂ ਹੀ ਜਾਨਵਰਾਂ ਦੇ ਨਾਲ ਬਹੁਤ ਤੇ ਆ ਕਿ ਕਿਤੇ ਕੋਈ ਜਾਨਵਰ ਵੈਸੇ ਵੀ ਕਿਸੇ ਜਾਨਵਰ ਦੇ ਸੱਟ ਚੋਟ ਲੱਗੀ ਹੋਵੇ ਤਾਂ ਮੈਂ ਘਰੇ ਲਿਆ ਕੇ ਉਹਨੂੰ ਠੀਕ ਕਰ ਦਿੰਦੀ ਹੁੰਦੀ ਆ, ਹਲਦੀ ਵਗੈਰਾ ਲਾ ਕੇ, ਕਿਉਂਕਿ ਜਾਨਵਰ ਨੇ, ਇਹਨਾਂ 'ਚ ਵੀ ਜਾਨ ਆ। ਤੇ ਬਾਕੀ ਤੁਹਾਨੂੰ ਵਧੀਆ ਲੱਗੇ ਤਾਂ ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਕਿਉਂਕਿ ਇਸ ਤੋਂ ਬਿਨਾਂ ਆਪਾਂ ਅੱਗੇ ਹੋਰ ਵੀ ਜਿਹੜੇ ਆਪਾਂ ਬਰਡ ਆ ਜਿਹੜੇ ਲੈ ਕੇ ਆਣੇ ਆ, ਠੀਕ ਆ, ਅਲੱਗ-ਅਲੱਗ ਤਰ੍ਹਾਂ ਦੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਇਸ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਕਮੈਂਟ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਧੰਨਵਾਦ।